ਸੱਚ ਕਰਕੇ ਦੱਸਿਓ, ਉਦੋਂ ਗੋਲਕ ਹੁੰਦੀ ਸੀ ਉੱਥੇ? ਹੁੰਦੀ ਹੋਈ ਨਹੀਂ ਸੀ। ਅੱਜ ਕੱਲ੍ਹ ਦੀ ਪਨੀਰੀ ਨੂੰ ਨਹੀਂ ਪਤਾ, ਆਹ ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ ਬੈਠੇ ਆ, ਉਦੋਂ ਗੋਲਕ ਹੁੰਦੀ ਸੀ ਉੱਥੇ? ਤੇ ਅੱਜ ਤਾਈਂ ਸੁਣਿਆ ਸੀ ਕਦੇ ਵੀ ਉਹ ਚੋਰੀ ਹੋ ਗਏ ਪੈਸੇ? ਨਹੀਂ ਹੋਏ ਸੀ। ਤੇ ਹੁਣ ਤੁਹਾਨੂੰ ਪਤਾ ਵੀ ਇੱਕ ਆਹ ਖੂੰਜੇ ਕੈਮਰਾ ਲੱਗਿਆ ਕਿ ਇੱਧਰ ਲੱਗਿਆ ਕਿ ਇੱਧਰ ਲੱਗਿਆ, ਤੁਹਾਨੂੰ ਪਤਾ ਵੀ ਕਾਹਦੇ ਵਾਸਤੇ ਲੱਗੇ ਹੋਏ ਆ? ਪਤਾ ਨਾ? ਚੋਰਾਂ ਖਾਤਰ ਥੋੜ੍ਹਾ ਆ। ਜਿਨ੍ਹਾਂ ਨੇ ਚੋਰੀ ਕਰਨੀ ਆ, ਉਹ ਤਾਂ ਇੱਦਾਂ ਹੀ ਕੈਮਰਾ ਅਰੇਂਜਮੈਂਟ ਪਹਿਲਾਂ ਹੀ ਕਰ ਦਿੰਦੇ ਆ। ਇਹ ਕੈਮਰੇ ਲੱਗੇ ਹੀ ਤਾਂ ਆ, ਸਾਡੀ ਇਮਾਨਦਾਰੀ ਦਾ ਸਬੂਤ ਆ। ਆਖੋ ਸਤਨਾਮ। ਅਸੀਂ ਇਮਾਨਦਾਰ ਬਹੁਤ ਬਣ ਗਏ ਤੇ ਹੁਣ ਕੈਮਰੇ ਲੱਗ ਗਏ ਤਾਂ ਗੋਲਕਾਂ ਰੱਖੀਆਂ ਹੋਈਆਂ ਮੂਹਰੇ ਤੇ ਮੂਹਰੇ ਲਿਖਿਆ ਹੁੰਦਾ ਗੁਰੂ ਕੀ ਗੋਲਕ ਤੇ ਪਿੱਛੇ 2 ਕਿੱਲੇ ਦਾ ਜਿੰਦਾ ਲਾਇਆ। ਸਾਡੇ ਵੀ ਉੱਥੇ ਇਹ ਕੰਮ ਹੈ।